ਵੀਰੇ, ਆਪਣਾ ਜੋ 48 ਇੰਚ ਬੈੱਡ ਵਾਲੇ ਬਿਜਾਈ ਦਾ ਰੁਝਾਨ ਆ, ਉਹ ਆਪਣਾ ਇਸ ਕਰਕੇ ਹੀ ਹੋਇਆ ਹੋਇਆ। ਦੇਖੋ ਵੀ ਆਪਣੇ ਜਿਹੜਾ ਪਾਣੀ ਹੈਗਾ, ਪਾਣੀ ਆਪਣਾ ਇਹ 7 ਕਨਾਲਾਂ ਦਾ ਪਟਾ ਹੈਗਾ ਇੱਕ ਅਲੱਗ ਹੀ, ਸਾਰੇ ਦਾ ਸਾਰਾ ਤੁਹਾਨੂੰ ਵਿਖਾ ਦਿੰਦੇ ਆ, ਇੱਕੋ ਹੀ ਕਿਆਰਾ ਹੈਗਾ। ਤੇ ਉਧਰ ਨੂੰ 2 ਕਿੱਲੇ ਲੰਬਾਈ, 2 ਕਿੱਲੇ ਲੰਬਾਈ ਦੇ ਵਿੱਚ ਕੋਈ ਵਿਚਾਲ ਦੀ ਨਕੂਆ ਨਹੀਂ ਹੈਗਾ, ਕੋਈ ਵੱਟ ਨਹੀਂ ਹੈਗੀ। ਇੱਕ ਸਿਰੇ ਤੇ ਬਿਲਕੁਲ ਵੀ ਇਦਾਂ ਹੀ ਆਉਂਦਾ ਗਾ ਪਾਣੀ, ਇਸ ਹਿਸਾਬ ਨਾਲ ਇਦਾਂ ਹੀ ਲੱਗ ਰਿਹਾ ਸਾਰੇ ਦੇ ਸਾਰੇ ਚ। ਇਸ ਬੈੱਡ ਪਲਾਂਟਰ ਆ ਜਿਹੜਾ, ਬੈੱਡ ਪਲਾਂਟਰ ਦੇ ਵਿੱਚ ਅਸੀਂ ਇਹੀ ਸੋਚ ਕੇ ਇਸ ਬਿਜਾਈ ਵੱਲ ਆਏ ਆਂਗੇ ਵੀ ਇਹਦੇ ਵਿੱਚ ਸਭ ਤੋਂ ਮੇਨ ਗੱਲ ਤਾਂ ਇਹ ਆ ਵੀ ਇਹਦੇ ਵਿੱਚ ਆ ਜਿਹੜਾ ਲੇਬਰ ਦੀ ਬਹੁਤ ਬਚਤ ਆ। ਲੇਬਰ ਇਹਦੇ ਵਿੱਚ ਕੁਛ ਵੀ ਨਹੀਂ ਲੱਗਦੀ ਜਿਹੜੀ ਨਕੂਏ ਬਣਾਉਣ ਤੇ। ਨੰਬਰ 2 ਤੇ ਇਹਦੇ ਵਿੱਚ ਸੀਡ ਆ ਜਿਹੜਾ, ਸੀਡ ਅਸੀਂ ਲੈ ਕੇ ਜਿਹੜਾ ਸਾਡਾ 28 mm ਤੋਂ 44 mm ਦੇ ਤੱਕਰ ਦਾ ਸੀਡ ਦਾ ਇਹ ਵੀ ਇਕੱਠਾ ਹੁੰਦਾ। ਉਹ ਸੀਡ ਆਪਣਾ 22-23 ਗੱਟੇ, 22 ਗੱਟੇ, ਮਨ 20 ਤੋਂ ਲੈ ਕੇ 22-23 ਗੱਟਿਆਂ ਦੇ ਵਿੱਚ ਵਿੱਚ ਪੈਂਦਾ ਗਾ। ਉਦੋਂ ਅੱਗੇ ਆਪਣਾ ਜਿਹੜਾ ਹੈਗਾ ਪਾਣੀ ਲਾਉਣ ਦੀ ਆਰਾਮਦਾਰੀ ਜਿਹੜੀ, ਹਰ ਖੇਤ ਆਪਣਾ ਇਸੇ ਤਰ੍ਹਾਂ ਹੀ ਆ, 2 ਕਿੱਲੇ ਮੰਨ 80 ਕਰਮਾ, 100 ਕਰਮ ਤੱਕਰ ਵੀ ਆਪਾਂ ਕੋਈ ਵੀ ਇਹਦੇ ਵਿਚਾਲੇ ਨਹੀਂ ਕੋਈ ਵੱਟ ਪਾਉਣੀ ਹੁੰਦੀ, ਲੰਬਾਈ 'ਚ ਹੀ ਬਿਜਿਆ ਹੋਇਆ ਸਾਰਾ ਐਂ ਰਮਣਾ ਹੈਗਾ ਇਹ ਸਾਰੇ ਪਾਣੀ ਟੋਟਲ। ਉਹਦੇ ਨਾਲ ਜਿਹੜੇ ਦੂਸਰੇ 30 ਇੰਚ ਆ ਜਾਂ 26 ਇੰਚ ਦੀ ਬਿਜਾਈ ਆ, ਉਹ 'ਚ ਥੋੜ੍ਹੀ ਜਿਹੀ ਪਹਿਲਾਂ ਲਾਉਂਦੇ ਸੀ 26 ਇੰਚ, ਆਪਣੇ ਕੋਲੇ ਮਸ਼ੀਨ ਹੁੰਦੀ ਸੀਗੀ 26 ਇੰਚ ਜਲੰਧਰ ਵਾਲਿਆਂ ਦੀ, ਗੁਰੂ ਨਾਨਕ ਵਾਲਿਆਂ ਦੀ, ਮਾਂਗਰ ਜਿਹੜੀ ਚੱਕਰੀ ਵਾਲੀ ਹੁੰਦੀ ਆ, ਉਹਦੀ ਬਿਜਾਈ ਬਹੁਤ ਸੋਹਣੀ ਹੁੰਦੀ ਸੀਗੀ, ਬਹੁਤ ਹੀ ਵਧੀਆ ਹੁੰਦੀ ਸੀ। ਸਮੇਂ ਦੇ ਨਾਲ ਚੇਂਜ ਆਏ ਹੋਏ ਆਂਗੇ ਵੀ ਆਪਾਂ ਨੂੰ ਫਿਰ ਲੇਬਰਾਂ ਦੀ ਦਿੱਕਤ ਆਉਣ ਲੱਗੀ। ਹਰ ਮੋਟਰ ਦੇ ਉੱਤੇ ਆਪਾਂ ਨੂੰ ਦੋ ਦੋ ਬੰਦੇ ਛੱਡਣੇ ਪੈਂਦੇ ਸੀਗੇ। ਹੁਣ ਇਹ ਖੇਤ ਅੱਜ ਆਪਣੀ ਜਿਹੜੀ ਲੇਬਰ ਆ ਗਈ, ਉਹ ਉਧਰ ਦੂਸਰੀ ਜਿਹੜੀ ਆਪਾਂ ਕੱਲ੍ਹ ਤੇ ਪਰਸੋਂ 2 ਦਿਨ ਪਹਿਲਾਂ ਆਪਾਂ ਬਿਜਾਈ ਕਰੀ ਆ, ਉਹਦੇ ਨਕੂਏ ਬਣਾਈ ਜਾਂਦੇ ਆ ਤੇ ਮਾੜਾ ਮੋਟਾ ਜਿਹੜਾ ਖਾਲ ਖੰਭੇ ਦਾ ਖੂੰਜੇ ਖਾਂਜੇ ਨੇ, ਉਹ ਬਣਾਈ ਜਾਂਦੇ ਆ। ਅੱਜ ਆਪਣੇ ਕੋਲੇ ਦੋ ਮੋਟਰਾਂ ਚੱਲ ਰਹੀਆਂ ਨੇਗੀਆਂ, ਮੈਂ ਤੁਰਿਆ ਫਿਰਦਾ, ਨਾਲ ਹੋਰ ਕੰਮ ਧੰਦੇ 'ਚ ਧਿਆਨ ਹੈਗਾ, ਨਾਲੇ ਦੋ ਮੋਟਰਾਂ ਦਾ ਪਾਣੀ ਤੁਰਿਆ ਫਿਰਦਾ ਚੇਂਜ ਕਰ ਦੂੰਗਾ। ਇਹੀ ਫਾਇਦਾ ਵੀਰੇ ਬੈੱਡ ਪਲਾਂਟਰ ਦੀ ਬਿਜਾਈ ਦਾ। ਧੰਨਵਾਦ।